ਉਹ ਕਹਿੰਦਾ, ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਪਰ ਸਾਨੂੰ ਸੋਨਾ ਹੀਰੇ ਬੀਜਣ ਨਹੀਂ ਦਿੱਤੇ ਜਾ ਰਹੇ। ਖਸਖਸ ਦੀ ਖੇਤੀ ਕਰਾ ਡੀਸੀ ਦਫ਼ਤਰ ਕਿਰਾਏ ਤੇ ਲੈਣ ਆਇਆ ਵਾ।
ਦਫ਼ਤਰ ਕਿਰਾਏ ਤੇ ਲੈ ਕੇ ਕਰਨਾ ਕੀ ਹੈ ਤੁਸੀਂ?
ਖਸਖਸ ਬੀਜਣੀ ਆ ਕਈ ਗੱਲ ਵਾਸਤੇ ਆ। ਜੇਸੀਬੀ ਮਸ਼ੀਨ ਲਿਆ ਕੇ ਇੱਥੇ ਮੈਂ ਫੇਰੂੰਗਾ। ਤਾਸ਼ ਦੀ ਡੱਬੀ ਜੇਬ ਚ ਆ, ਪਰਚਾ ਹੋਊਗਾ ਤੇ ਤਾਸ਼ ਵੀ ਖੇਡਾਂਗੇ, ਭਾਬੀ ਸਾਰਿਆਂ ਨੂੰ ਆਉਂਦੀ ਆ। ਫੇਰ ਬਾਹਰ ਆ ਕੇ ਫੇਰ ਆਹੀ ਕੰਮ ਕਰਾਂਗੇ। ਆ ਹੱਦੋਂ ਵੱਧ ਲੀਡਰ ਡੋਡੇ ਖਾ ਖਾ ਕੇ ਬੋਲਦੇ ਆ, 12 5 48 ਜਾਂ ਕਹਿ ਦਿੰਦੇ ਛਾਤੀ 'ਚ ਛਾਤੀ ਗੋਲੀਆਂ ਲੱਗੀਆਂ, ਉਹ ਕਾਹਨੂੰ ਯਾਰ।
ਖਸਖਸ ਦੀ ਖੇਤੀ ਜਿਹੜੀ ਪੰਜਾਬ 'ਚ ਹੋਣੀ ਚਾਹੀਦੀ ਹੈ, ਜਿਹੜੀ ਦੂਜੀਆਂ ਸਟੇਟਾਂ 'ਚ ਹੋ ਸਕਦੀ ਹੈ, ਸਾਡੇ ਪੰਜਾਬ 'ਚ ਕਿਉਂ ਨਹੀਂ ਹੋ ਸਕਦੀ?
ਸਿਰਫ ਇੱਕੋ ਇੱਕ ਕਾਰਨ ਹੈ, ਜਿਹੜੀ ਮਰਜ਼ੀ ਸਰਕਾਰ ਆ ਜੇ, ਉਹ ਜਦੋਂ ਪੋਸਤ ਅਫੀਮ ਦੇ ਠੇਕੇ ਖੋਲ ਦੂ, ਖਸਖਸ ਦੀ ਖੇਤੀ ਕਰਾ ਦੂ, ਇਹ ਨੌਜਵਾਨੀ ਬਾਜੂ, ਕਿਸਾਨੀ ਬਾਜੂ, ਜਵਾਨੀ ਬਾਜੂ।
ਤੁਸੀਂ ਦੇਖ ਰਹੇ ਹੋ LATEST REPORT NEWS ਤੇ ਮੈਂ ਰੋਹਿਤ ਕੁਮਾਰ। ਅੱਜ ਟੀਟੂ ਬਾਣੀਆਂ ਜੀ ਡੀਸੀ ਦਫ਼ਤਰ ਆਏ ਆ, ਬੜੇ ਨਾਲ ਪਿੰਡ ਦੇ ਬੰਦੇ ਲੈ ਕੇ ਆਏ ਆ। ਪੁੱਛਦੇ ਆ ਕਾਹਦੇ ਲਈ ਅੱਜ ਨਵਾਂ ਕੀ ਲੈ ਕੇ ਆਏ ਅੱਜ। ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਹਿੰਦਾ, ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਪਰ ਸਾਨੂੰ ਸੋਨਾ ਹੀਰੇ ਬੀਜਣ ਨਹੀਂ ਦਿੱਤੇ ਜਾ ਰਹੇ ਕਰਾ ਖਸਖਸ ਦੀ ਖੇਤੀ ਕਰਾ ਅੱਜ ਕੱਲ।
ਖਸਖਸ ਦੀ ਖੇਤੀ, ਹੀਰੇ ਮੋਤੀ ਕਿੱਦਾਂ?
ਵੀਰੇ, ਹੀਰਾ ਮੋਤੀ ਤਾਂ ਵਾ, ਹੁਣ ਤੂੰ ਪੁੱਠਾ ਸਵਾਲ ਪੁੱਛ ਲਿਆ। ਫੀਮ 3 ਲੱਖ ਰੁਪਏ ਕਿਲੋ, ਡੋਡੇ 6000 ਰੁਪਏ ਕਿਲੋ, ਖਸਖਸ 2000 ਰੁਪਏ ਕਿਲੋ ਹੈਗੀ ਆ। ਹੁਣ ਤੁਸੀਂ ਕਹੋਗੇ ਰੇਟ ਪਤਾ ਟੀਟੂ ਨੂੰ ਕਿਵੇਂ, ਟੀਟੂ ਡੋਡੇ ਫੀਮ ਵੇਚਦਾ ਹੋਊਗਾ, ਵੀ ਪਰਚਾ ਕੱਟੋ ਇਹ ਤੇ ਕਰਾ, ਕਿਉਂਕਿ ਬਾਹਰਲੀ ਕੰਟਰੀ ਤੋਂ ਸਸਤੇ ਰੇਟਾਂ ਵਿੱਚ ਲਿਆ ਕੇ ਪੰਜਾਬ 'ਚ ਆ ਮਹਿੰਗੇ ਰੇਟਾਂ ਵਿੱਚ ਵੇਚੀ ਜਾ ਰਹੀਆਂ ਨੇ। ਇੱਕ ਮੈਡੀਕਲ ਜਿਹੜੇ ਮਹਿੰਗੇ ਨਸ਼ੇ ਹੈਗੇ ਆ, ਉਹਨਾਂ ਤੋਂ ਕਮਿਸ਼ਨ ਕਮੂਸ਼ਨ ਲੈਂਦੇ ਆ, ਜਿਵੇਂ ਮਾਰੂ ਨਸ਼ੇ ਹੈਗੇ, ਗੋਲੀਆਂ ਖਾਂਦੇ ਆ ਲੋਕੀ ਕਰਾ। ਹੁਣ ਯੁੱਧ ਨਸ਼ਾ ਵਿਰੁੱਧ ਚੱਲ ਕੇ ਦੇਖ ਲਿਆ ਤੇ ਗਰੀਬਾਂ ਦੇ
ਯੁੱਧ ਨਸ਼ਿਆਂ ਵਿਰੁੱਧ ਸਰਕਾਰਾਂ ਲੱਗੀਆਂ ਤਾਂ ਹੋਈਆਂ, ਯੁੱਧ ਤੇ ਕਰਦੇ ਪਏ ਆ ਵੀ ਕਿਤੇ ਨਾ ਕਿਤੇ ਨਸ਼ੇ ਤੋਂ ਦੂਰ ਕਰਨ ਲਈ।
ਨਤੀਜਾ ਜ਼ੀਰੋ। ਗਰੀਬਾਂ ਦੇ ਘਰ ਢਾਏ ਇਕੱਲੇ, ਅਮੀਰਾਂ ਦੇ ਢਾਏ ਕੋਈ ਨਹੀਂ ਕਰਾ। ਤੇ ਜੀਭ ਤੇ ਰੱਖਣ ਵਾਲੀ ਗੋਲੀਆਂ ਦੇ ਰਹੇ ਆ, ਉਹ ਵੀ ਖਰਾਬ ਕਰ ਰਹੀਆਂ ਨੇ। ਨੌਜਵਾਨ ਨਸ਼ਈ ਬਣਦਾ ਵਾ। ਜਿੱਥੇ ਜੀਭ ਤੇ ਗੋਲੀ ਦੇ ਰਹੇ ਆ ਆਪਾਂ, ਉੱਥੇ ਡੋਡੇ ਫੀਮ ਦੇ ਕੇ ਦੇਖ ਲਓ। ਆਪਾਂ ਸਾਰੇ ਹੀਲੇ ਵਰਤ ਰਹੇ ਆ, ਨਤੀਜਾ ਜ਼ੀਰੋ ਆ ਕਰਾਂ, ਕਹਿੰਦਾ ਭਾਵ ਕਰਾਂ। ਬਾਕੀ ਆ ਭਰਤ ਨਗਰ ਚੌਂਕ ਦਿੱਤਾ ਕਿਰਾਏ ਤੇ ਕਰਾ ਇਹਨਾਂ ਨੇ, ਆ ਡੀਸੀ ਦਫ਼ਤਰ ਸਾਨੂੰ ਦੇ ਦਿਓ, ਕਿਉਂਕਿ ਕਿਸਾਨ ਜਿਹੜਾ ਕਰਜ਼ੇ ਨਾਲ ਖੁਦਕੁਸ਼ੀਆਂ ਕਰ ਰਿਹਾ ਵਾ, ਕੁਛ ਨਹੀਂ ਬਚਦਾ ਇੱਕ ਦੋ ਕਿੱਲੇ ਵਾਲਿਆਂ ਨੂੰ ਤਾਂ, ਜਿਵੇਂ ਪ੍ਰਧਾਨ ਸਾਹਿਬ ਆਖਦੇ ਸੀਗੇ। ਤੇ ਮਜ਼ਦੂਰ ਸਾਡਾ ਇੱਕ ਪਰਿਵਾਰ ਵਿੱਚ 6-6 ਮੌਤਾਂ ਹੋਣ ਲੱਗੀਆਂ ਆ। ਸਦਮਾ ਵੇਟ ਦੀ ਖਬਰ ਆ, ਤੁਹਾਡੇ ਚੈਨਲ ਤੇ ਅਸੀਂ ਦੇਖੀ ਆ। ਲੇਕਿਨ ਜਦੋਂ ਕੋਈ ਰਸਤਾ ਹੈ ਨਹੀਂ ਤਾਂ ਸਾਨੂੰ ਖਸਖਸ ਦੀ ਖੇਤੀ ਦੀ ਪ੍ਰਵਾਨਗੀ ਦੇਣੀ ਚਾਹੀਦੀ ਆ। ਅੱਜ ਤਾਂ ਟੀਟੂ ਬਾਣੀਆਂ ਡੀਸੀ ਦਫ਼ਤਰ ਕਿਰਾਏ ਤੇ ਲੈਣ ਆਇਆ ਵਾ।
ਡੀਸੀ ਦਫ਼ਤਰ ਕਿਰਾਏ ਤੇ ਲੈ ਕੇ ਕਰਨਾ ਕੀ ਹੈ ਤੁਸੀਂ?
ਖਸਖਸ ਬੀਜਣੀ ਆ ਕਈ ਗੱਲ ਵਾਸਤੇ ਆ। ਜੇਸੀਬੀ ਮਸ਼ੀਨ ਲਿਆ ਕੇ ਇੱਥੇ ਮੈਂ ਫੇਰੂੰਗਾ ਆ, ਸਾਫ਼ ਕਰੂੰਗਾ, ਕਰਾ ਲਓ।
ਤੁਸੀਂ ਪਰਮਿਸ਼ਨ ਲੈ ਲਈ ਆ?
ਪਰਮਿਸ਼ਨ ਨਹੀਂ ਸੀ ਲੈਂਦੇ, ਪਰਮਿਸ਼ਨ ਤੋਂ ਬਗੈਰ ਹੀ ਮੈਂ ਤਾਂ ਬੀਜਦਾ ਹੁੰਦਾ ਹੀ ਕਰਾ। ਲੇਕਿਨ ਹੁਣ ਖੱਤੇ 'ਚ ਬੀਜਣ ਨਹੀਂ ਦਿੰਦੇ, ਕਿਸਾਨ ਡਰ ਜਾਂਦਾ ਵਾ, ਡੀਸੀ ਕਿਹੜਾ ਡਰਦਾ ਡਰਦਾ ਵਾ ਕਰਾ। ਪਰਮਿਸ਼ਨ ਤਾਂ ਇਹਨਾਂ ਨੇ ਦੇਣੀ ਨਹੀਂ ਆ। ਅਸੀਂ ਤਾਂ ਕਹਿੰਦੇ ਸਾਨੂੰ ਕਿਰਾਏ ਤੇ ਦੇ ਦਿਓ।
ਤਾਸ਼ ਦੀ ਡੱਬੀ ਜੇਬ 'ਚ ਆ, ਪਰਚਾ ਹੋ ਗਿਆ, ਉੱਥੇ ਤਾਸ਼ ਵੀ ਖੇਡਾਂਗੇ, ਭਾਬੀ ਸਾਰਿਆਂ ਨੂੰ ਆਉਂਦੀ ਆ, ਫੇਰ ਬਾਹਰ ਆ ਕੇ ਫੇਰ ਆਹੀ ਕੰਮ ਕਰਾਂਗੇ।
ਨਹੀਂ, ਹੁਣ ਡੀਸੀ ਸਾਹਿਬ ਤੋਂ ਪਰਮਿਸ਼ਨ ਲੈਣ ਆਏ ਜਾਂ ਕੀ ਕਿੱਦਾਂ?
ਅਸੀਂ ਪਰਮਿਸ਼ਨ ਲੈਣ ਆਏ ਆ, ਪਰਮਿਸ਼ਨ ਹੁਣੇ ਮਿਲ ਗਈ ਏ ਆਪਣੇ ਅੱਧੇ ਘੰਟੇ ਤੱਕ। ਜੇ ਡੀਸੀ ਸਾਹਿਬ ਨੇ ਲਿਖ ਕੇ ਦਿੱਤਾ, ਅਸੀਂ ਹੁਣੇ ਪੱਟ ਪਟੀਆ ਕਰਕੇ ਖੇਤੀ ਬੀਜਣ ਲੱਗ ਜਾਣਾ ਕਰ ਲੈਣਾ।
ਇਸੇ ਕਰਕੇ ਸਾਰਿਆਂ ਨੂੰ ਲਿਆਂਦਾ ਵੀ
ਹਾਂ, ਬਈ ਨਾਲ ਹੀ ਉਜਾਰ ਕਾਹਦੇ ਵਾਸਤੇ ਲੈਂਦੇ ਹੁਣ ਅਸੀਂ? ਆਹ ਦੇਖੋ, ਆਹ ਦੇਖੋ ਕਰਾ, ਇਹਦੇ ਨਾਲ ਤਾਂ ਮਿੰਟ 'ਚ ਅਸੀਂ ਕਰ ਦੇਣੇ ਕਰਾ।
ਸਰਕਾਰਾਂ ਤਾਂ ਕਹਿੰਦੀ ਖਸਖਸ ਦੀ ਖੇਤੀ ਨੂੰ ਵੀ ਕਿਤੇ ਨਾ ਕਿਤੇ ਨਸ਼ਾ ਮੰਨਦੀ ਹੈ।
ਨਸ਼ਾ ਕਿੱਥੇ ਮੰਨਦੀ ਹੈ ਕਰਾ? ਆ ਹੱਦੋਂ ਵੱਧ ਲੀਡਰ ਡੋਡੇ ਖਾ ਖਾ ਕੇ ਤੇ ਬੋਲਦੇ ਆ 12 5 48, ਜਾਂ ਕਹਿ ਦਿੰਦੇ ਛਾਤੀ 'ਚ ਛਾਤੀ ਗੋਲੀ ਲੱਗੀਆਂ। ਉਹ ਕਾਹਨੂੰ ਯਾਰ, ਜੇ ਤੁਸੀਂ ਨਾ ਵਿਧਾਨ ਸਭਾ ਜਾਓਗੇ, ਉੱਥੇ ਐਮਐਲਏ ਦੀ ਇੰਟਰਵਿਊ ਲੈਣ ਜਾਓਗੇ, 117 ਐਮਐਲਏ ਦੇ ਵਿੱਚੋਂ 100 ਦੇ ਵਿੱਚੋਂ ਫੀਮ ਡੋਡੇ ਨਿਕਲਣਗੇ ਜੇਬ 'ਚੋਂ। ਆਹ ਤਾਂ ਇਹ ਆ ਵੀ ਲੋਕਾਂ ਨੂੰ ਨਹੀਂ ਚੰਗੀ ਚੀਜ਼ ਖਾਂਦੇ ਨਹੀਂ। ਅੱਜ ਮਿਲਾਵਟੀ ਡੋਡੇ 6000 ਰੁਪਏ ਕਿਲੋ ਆ, ਫੀਮ 3 ਲੱਖ ਰੁਪਏ ਕਿਲੋ ਆ ਡੁਪਲੀਕੇਟ। ਹੁਣ ਫੇਰ ਤੁਸੀਂ ਕਹੋਗੇ ਵੀ ਰੇਟ ਪਤਾ ਟੀਟੂ ਬਾਣੀਆ ਵੇਚਦਾ ਹੋਊਗਾ। ਹਾਂ, ਇਹਨੇ ਖਬਰ ਲਾ ਦੇਣੀ, ਮੈਨੂੰ ਪਤਾ ਵਗਰਾ।
ਖਾਂਦੇ ਹੋ?
ਪੱਤਰਕਾਰਾਂ ਨੇ ਪਰਚਾ ਕਰਾਉਣਾ ਮੈਂ ਤੇ ਆਹ ਪੱਤਰਕਾਰ ਮੇਰੇ ਨਾਲ ਜਦੋਂ ਦੇ ਜੁੜੇ ਹੋਏ ਆ ਨਾ, ਮੈਂ ਸਾਰਾ ਇਹਨਾਂ ਨੇ ਕੰਮ ਖਰਾਬ ਕੀਤਾ ਇਹਨਾਂ ਨੇ ਹਾਂ।
ਤੇ ਕਿਸਾਨ ਵੀ ਆਏ ਹੋਏ, ਕਿਸਾਨਾਂ ਨਾਲ ਗੱਲਬਾਤ ਕਰਦੇ ਆ ਜੀ। ਕਿਸ ਤਰ੍ਹਾਂ ਤੁਸੀਂ ਮੰਨਦੇ ਹੋ ਖੇਤੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪੇਜ ਭਾਜੀ ਕਿੱਥੇ ਆ?
ਖਸਖਸ ਦੀ ਖੇਤੀ ਜਿਹੜੀ ਪੰਜਾਬ 'ਚ ਹੋਣੀ ਚਾਹੀਦੀ ਹੈ, ਜਿਹੜੀ ਦੂਜੀਆਂ ਸਟੇਟਾਂ 'ਚ ਹੋ ਸਕਦੀ ਆ, ਸਾਡੇ ਪੰਜਾਬ 'ਚ ਕਿਉਂ ਨਹੀਂ ਹੋ ਸਕਦੀ? ਹੋਣੀ ਚਾਹੀਦੀ ਆ। ਇਹਦੇ ਨਾਲ ਮੈਂ ਸਮਝਦਾ ਵੀ ਜਿਹੜੀ ਨੌਜਵਾਨੀ ਸਾਡੀ ਆ ਉਹ ਬਚੇਗੀ ਜੀ।
ਸਰਕਾਰਾਂ ਨੇ ਤਾਂ ਬੈਨ ਕੀਤਾ ਹੈ, ਉਹਦਾ ਕਿੱਦਾਂ ਕਰਦੇ?
ਸਰਕਾਰ ਵੇਖੋ ਜੀ, ਇੱਕ ਨਸ਼ਾ ਤਾਂ ਸਰਕਾਰ ਦੇ ਰਹੀ ਆ, ਬੁਪਰੋਨੋਰਫਿਨ, ਉਹ ਨਸ਼ਾ ਨਹੀਂ ਗਾ। ਜਿਹੜਾ ਅਲਟਰਨੇਟਿਵ ਦੇ ਰਹੀ ਆ ਗਵਰਨਮੈਂਟ, ਉਹ ਗਲਤ ਦੇ ਰਹੀ ਆ। ਅਸੀਂ ਚਾਹੁੰਦੇ ਆ ਵੀ ਜਿਹੜੀ ਹਸਪੀਟਲਾਂ ਦੇ ਵਿੱਚ ਜਿਹੜੀ ਬੁਪਰੋਨੋਰਫਿਨ ਪ੍ਰੋਵਾਈਡ ਕਰ ਰਹੀ ਆ ਸਰਕਾਰ, ਬੁਪਰੋਨੋਰਫਿਨ ਦੀ ਥਾਂ ਤੇ ਫੀਮ ਜਾਂ ਭੁੱਕੀ ਦੇ ਕਾਰਡ ਬਣਾਏ ਜਾਣ ਤੇ ਇਹ ਜਿਹੜੇ ਜਿਹੜੇ ਸਾਡੇ ਵੀਰ ਅਡਿਕਟ ਨੇ, ਨਸ਼ਾ ਅਡਿਕਟ ਨੇ, ਉਹਨਾਂ ਨੂੰ ਵੀ ਦਿੱਤੀ ਜਾਵੇ ਤੇ ਉਹ ਆਪਦਾ ਲੋੜ ਆਪਦੀ ਪੂਰੀ ਕਰਨ।
ਜਿਵੇਂ ਕਿ ਤੁਸੀਂ ਕਹਿ ਰਹੇ ਹੋ, ਉਹ ਨਸ਼ੇ ਤੋਂ ਲਾਹ ਕੇ ਹੁਣ ਇਹ ਨਸ਼ੇ ਤੇ ਕਰਦਾ ਕਿ ਫਿਰ ਕਿਸ ਤਰ੍ਹਾਂ ਚੱਲੇਗਾ?
ਨਹੀਂ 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 ਪੱਤਰਕਾਰ ਸਾਹਿਬ, ਇਹ ਨਸ਼ਾ ਨਹੀਂ ਹੈਗਾ, ਇਹ ਤਾਂ ਹਰਬਲ ਬੂਟੀ ਆ ਜੀ, ਜਿਹੜੀ ਧਰਤੀ ਮਾਂ ਆਪਣੀ ਪੈਦਾ ਕਰ ਰਹੀ ਆ। ਹੋਰ ਫਿਰ ਕਣਕ ਨੂੰ ਵੀ ਕਹਿ ਦਾਂਗੇ ਆਪਾਂ ਨਸ਼ਾ, ਮੱਕੀ ਨੂੰ ਕਹਿ ਦਾਂਗੇ ਨਸ਼ਾ ਆਪਾਂ।
ਤੇ ਕਣਕ 'ਚ ਵੀ, ਆਟੇ 'ਚ, ਰੋਟੀ
ਚਾਹ ਨੂੰ ਉਹ ਵੀ ਨਸ਼ਾ, ਉਹਨੂੰ ਆਪਾਂ, ਕਿਉਂਕਿ ਉਹ ਵੀ ਧਰਤੀ 'ਚੋਂ ਪੈਦਾ ਹੋ ਰਹੀ ਆ, ਇਹ ਵੀ ਉਹ ਧਰਤੀ ਪੈਦਾ ਕਰ ਰਹੀ ਆ। ਜਿਹੜੀ ਚੀਜ਼ ਧਰਤੀ 'ਚੋਂ ਪੈਦਾ ਹੋ ਰਹੀ ਆ ਤੇ ਮੈਂ ਨਹੀਂ ਸਮਝਦਾ ਜੀ ਉਹ ਨਸ਼ਾ। ਹਰਬਲ ਬੂਟੀ ਕਿਵੇਂ ਨਸ਼ਾ ਹੋ ਜੂਗੀ? ਇਹ ਹਰਬਲ ਬੂਟੀ ਆ ਇੱਕ। ਸੋ ਇਹ ਜਿਹੜੀ ਆ ਅਸੀਂ ਬੇਨਤੀ ਕਰਦੇ ਆ ਸਰਕਾਰਾਂ ਨੂੰ ਵੀ ਇਹ ਜਿਹੜੀ ਆ ਇਹ ਲੋਕਾਂ ਨੂੰ, ਜਿਹੜੀ ਕਿਸਾਨ ਭਰਾ ਨੇ, ਉਹਨਾਂ ਨੂੰ ਬੀਜਣ ਦੀ ਜਿਹੜੀ ਆ ਪਰਮਿਸ਼ਨ ਦਿੱਤੀ ਜਾਵੇ। ਉਹਦੇ ਨਾਲ ਜਿਹੜੀ ਸਾਡੀ ਕਿਸਾਨੀ ਆ ਉੱਤੇ ਆਵੇਗੀ। ਉੱਤੇ ਆਉਣ ਦਾ ਜਿਹੜੇ ਸਾਡਾ ਕਿਸਾਨ ਕਰਜ਼ੇ 'ਚ ਡੁੱਬਾ ਪਿਆ ਇਸ ਵੇਲੇ, ਉਹ ਕਰਜ਼ਾ ਉਹ ਤੋਂ ਕਰਜ਼ੇ ਤੋਂ ਮੁਕਤ ਹੋਵੇਗਾ, ਕਿਸਾਨ ਮੁਕਤ ਹੋਵੇਗਾ, ਜਵਾਨੀ ਬਚੇਗੀ, ਕਿਸਾਨੀ ਬਚੇਗੀ, ਪਾਣੀ ਸਾਡੇ ਉੱਤੇ ਆਉਣਗੇ। ਪਾਣੀ ਵੇਖੋ ਕਿੰਨਾ ਧਰਤੀ ਦਾ ਥੱਲੇ ਚਲਾ ਗਿਆ ਜੀ। ਤੇ ਜਿਹੜੀ ਇਹ ਖਸਖਸ ਦੀ ਖੇਤੀ ਆ, ਇਹ ਪਾਣੀ ਕੋਈ ਨਹੀਂ ਲੈਂਦੀ ਜੀ। ਇਹਨੂੰ ਨਾ ਪਾਣੀ ਆਵੇ ਤਾਂ ਵੀ ਕੋਈ ਗੱਲ ਨਹੀਂ ਜੀ, ਛਮਾਹੀ ਫਸਲ ਆ।
6 ਮਹੀਨਿਆਂ ਦੀ ਫਸਲ ਆ ਤੇ 6 ਮਹੀਨੇ ਦੀ ਫਸਲ ਨਾਲ ਪਾਣੀ ਵੀ ਇੱਕ ਨਹੀਂ ਦੇਣਾ ਪੈਂਦਾ ਤੇ ਇੱਕ ਸਾਲ ਦੇ ਵਿੱਚ ਮੇਰਾ ਖਿਆਲ ਵੀ ਪਾਣੀ ਸਾਡੇ ਉੱਤੇ ਆ ਜਾਣਗੇ ਜੇ ਝੋਨੇ ਨੂੰ ਪਾਣੀ ਨਾ ਦਿੱਤਾ ਜਾਏਗਾ।
ਤੁਹਾਂ ਕੀਤਾ ਸੀਗਾ ਨਸ਼ੇ ਵਾਲਾ।
ਤੇ ਜਿਵੇਂ ਕਿ ਡੀਸੀ ਸਾਹਿਬ ਨੂੰ ਜੇ ਤੁਸੀਂ ਪਰਮਿਸ਼ਨ ਦੇ ਤਾਂ ਦੇਤੀ, ਕਹਿੰਦਾ ਮਤਲਬ ਫਿਰ ਤਾਂ ਤੁਸੀਂ ਆਪਣੇ ਔਜ਼ਾਰ ਲੈ ਆਏ ਤਾਂ ਹੁਣੀ ਕਾਰਵਾਈ ਸ਼ੁਰੂ ਕਰ ਦੋਗੇ।
ਹਾਂਜੀ, ਬਿਲਕੁਲ।
ਜੇ ਪਰਮਿਸ਼ਨ ਨਹੀਂ ਮਿਲੀ ਫਿਰ ਕਿਸ ਤਰ੍ਹਾਂ ਕਰੋਗੇ?
ਪਰਮਿਸ਼ਨ ਤਾਂ ਅਸੀਂ ਫਿਰ ਵੇਖੋ ਜੀ, ਸਰਕਾਰਾਂ ਅੰਨੀਆਂ ਬੋਲੀਆਂ ਜੀ, ਸਰਕਾਰਾਂ ਅੰਨੀਆਂ ਬੋਲੀਆਂ, ਜਗਾਉਣੀਆਂ ਪੈਂਦੀਆਂ, ਅਸੀਂ ਜਗਾਵਾਂਗੇ ਜੀ। ਆ ਜਿੰਨੇ ਬੰਦੇ ਬੈਠੇ ਆ ਹੁਣ ਕਿਸਾਨ ਜਥੇਬੰਦੀਆਂ ਆਈਆਂ, ਅਸੀਂ ਜਗਾਵਾਂਗੇ ਜੀ।
ਸਾਰੇ ਜ਼ਿਲ੍ਹਿਆਂ ਦੇ ਡੀਸੀਆਂ ਕੋਲ ਜਾਵਾਂਗੇ।
ਨਾਲੇ ਮੇਰਾ ਦਿਮਾਗ ਖੱਬਾ ਜਿਹਾ ਹੀ ਆ। ਜੇਸੀਬੀ ਮਸ਼ੀਨ ਜਦੋਂ ਅਸੀਂ ਖਰੀਦ ਲਈ ਨਾ, ਫਿਰ ਸਾਨੂੰ ਪਰਚੇ ਦਾ ਡਰ ਨਹੀਂ ਆ। ਮੈਂ ਆ ਲਿਆ ਕੇ ਪੱਟ ਦੇਣਾ ਵਾ, ਕੀ ਹੋਊਗਾ? ਘੱਟੋ ਘੱਟ ਆਹੀ ਹੋਊ ਵੀ ਸਰਕਾਰੀ ਸੰਪਤੀ ਦਾ ਟੀਟੂ ਬਾਣੀਆਂ ਨੇ ਨੁਕਸਾਨ ਕੀਤਾ। ਅਸੀਂ ਤਾਂ ਸਬਰ ਕਰ ਰਹੇ ਹਾਂ, ਅਸੀਂ ਤਾਂ ਮਿਹਨਤ ਕਰ ਰਹੇ ਹਾਂ। ਆਹ ਸਾਡੇ ਪ੍ਰਧਾਨ ਸਾਹਿਬ।
ਇੱਕ ਵੀਰ ਜੀ, ਤੁਸੀਂ ਸਵਾਲ ਕੀਤਾ ਸੀ ਵੀ ਨਸ਼ੇ ਤੋਂ ਲਾਹ ਕੇ ਦੂਜੇ ਨਸ਼ੇ ਤੇ, ਨਸ਼ੇ ਤੇ ਨਹੀਂ ਆ। ਇਹ ਜਦੋਂ ਸ਼ਾਇਦ ਤੁਸੀਂ ਵੇਖਿਆ ਹੋਵੇ, ਚਲੋ ਤੁਹਾਂ ਤੇ ਸ਼ਹਿਰਾਂ 'ਚ ਪਲੇ ਜੇ, ਸਾਡੇ ਬਜ਼ੁਰਗ ਆ ਉਦੋਂ ਪਹਿਲਾਂ ਪਹਿਲਾਂ ਸਾਡੇ ਕੱਚੇ ਕੋਠੇ ਪਾਉਂਦੇ ਸੀ, ਇੱਟ ਪੱਕੀ ਨਹੀਂ ਹੁੰਦੀ, ਨਾ ਹੈਸੀਅਤ ਸੀ। ਉਹ ਜਦੋਂ ਮੀਂਹ ਪੈਂਦੇ ਨਾ, ਝੜੀਆਂ ਲੱਗਦੀਆਂ ਤਾਂ ਉਦੋਂ, ਹੁਣ ਤੇ ਝੜੀਆਂ ਵੀ ਘੱਟ ਲੱਗਣ ਲੱਗੀਆਂ, 8-8 10-10 ਦਿਨ ਦੀਆਂ ਝੜੀਆਂ ਲੱਗਦੀਆਂ ਸੀ। ਤੇ ਸਾਡੇ ਜਿਹੜੇ ਕੰਧਾਂ ਸੀ ਨਾ, ਥੱਲਿਓਂ ਨੀਹਾਂ ਜਿਹੜੀਆਂ ਕੱਚੀਆਂ ਉਹ ਬਹਿ ਜਾਂਦੀਆਂ ਸੀ ਤੇ ਉੱਤੇ ਸ਼ਤੀਰ ਪਾਏ ਹੁੰਦੇ, ਗਾਡਰ ਗਾਡਰ ਪਾਏ ਹੁੰਦੇ ਤੇ ਉਹਦੇ ਥੱਲੇ ਕੀ ਕਰਦੇ ਵੀ ਕੰਧ ਜਿਹੜੀ ਉਹ ਡਿੱਗ ਪੈਂਦੀ ਤੇ ਸ਼ਤੀਰ ਦੇ ਥੱਲੇ ਨਾ ਐਸ ਰੋਕ ਇੱਕ ਲੱਕੜ ਦੀ ਥੰਮੀ ਦੇ ਦਿੰਦੇ, ਉਹ ਉੱਤੇ ਛੱਤ ਖਲੋਤੀ ਰਹਿੰਦੀ, ਕਣਕ ਝੋਨਾ ਇੱਕੋ ਇੱਕ ਦੇ ਕਮਰਾ ਹੁੰਦਾ ਸੀ, ਬੱਚੇ ਵੀ ਆਪਦੇ ਜਿਹੜੇ ਉਹ ਥੱਲੇ ਰਹਿ ਜਾਂਦੇ ਸੀ ਤੇ ਜਦੋਂ ਮੀਂਹ ਹਟਦੇ ਸੀ ਕੰਧ ਡਿੱਗ ਪੈਂਦੀ, ਬਾਅਦ ਚ ਕੰਧ ਕਰ ਲੈਂਦੇ ਸੀ। ਅਸੀਂ ਇੱਕ ਢਾਸਣਾ ਥੰਮੀ ਕਹਿ ਲਓ ਉਹ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਆ ਪੋਸਤ ਫੀਮ ਦਾ, ਨਾ ਕਿ ਉਹਨੂੰ ਪੱਕਾ ਲਾਉਣਾ ਚਾਹੁੰਦੇ ਆ। ਇਸ ਕਰਕੇ ਬੇਨਤੀ ਆ ਵੀ ਸਰਕਾਰਾਂ ਇਹ ਸਾਰੇ ਹੀ ਯੰਤਰ ਵਰਤ ਕੇ ਵੇਖ ਲਏ ਆ, ਯੁੱਧ ਕਰਕੇ ਵੇਖ ਲਿਆ ਨਸ਼ਿਆਂ ਵਿਰੁੱਧ, ਕੋਠੇ ਢਾਹ ਕੇ ਵੇਖ ਲਏ, ਸਭ ਕੁਝ ਕਰਕੇ ਵੇਖ ਲਿਆ, ਨਸ਼ਾ ਹਟਿਆ ਨਹੀਂ, ਨਾ ਇਹ ਹਟਣਾ ਵਾ। ਸਿਰਫ ਇੱਕੋ ਇੱਕ ਕਾਰਨ ਹੈ, ਜਿਹੜੀ ਮਰਜ਼ੀ ਸਰਕਾਰ ਆ ਜੇ, ਉਹ ਜਦੋਂ ਪੋਸਤ ਫੀਮ ਦੇ ਠੇਕੇ ਖੋਲ ਦੂ, ਖਸਖਸ ਦੀ ਖੇਤੀ ਕਰਾ ਦੂ, ਇਹ ਨੌਜਵਾਨੀ ਬਾਜੂ, ਕਿਸਾਨੀ ਬਾਜੂ, ਜਵਾਨੀ ਬਾਜੂ।
ਜੀ ਟੀਟੂ ਬਾਣੀਆ ਜੀ, ਹੁਣ ਲਾਸਟ ਤੁਸੀਂ ਕੀ ਕਹਿਣਾ ਚਾਹੋਗੇ?
ਲਾਸਟ ਆਹੀ ਤਾਂ ਆਹੀ, ਅਸੀਂ ਨਾ ਘਿਓ ਸਿੱਧੀ ਉਂਗਲ ਨਾਲ ਕੱਢਣਾ ਚਾਹੁੰਦੇ ਆ, ਤੇ ਸਿੱਧੀ ਨਾਲ ਨਿਕਲ ਗਿਆ ਤਾਂ ਠੀਕ ਆ, ਨਹੀਂ ਫਿਰ ਸਾਨੂੰ ਟੇਢੀ ਵੀ ਕਰਨੀ ਆਉਂਦੀ ਆ। ਅੱਗੇ ਅੱਗੇ ਹੁਣ ਬਾਣੀ ਤੇ ਜੱਟਾਂ ਦੀ ਦੋਸਤੀ ਬਹੁਤ ਹੁੰਦੀ ਆ, ਮਜ਼ਦੂਰਾਂ ਦੀ ਦੋਸਤੀ ਬਹੁਤ ਹੁੰਦੀ ਆ। ਅੱਗੇ ਅੱਗੇ ਸਾਡੇ ਕੋਲ ਨਾ ਹੁਣ ਡਬਲ ਸੱਪ ਹੀ ਆ, ਜੇ ਸਾਡੇ ਭਰਾ ਨਾਰਾਜ਼ ਨਾ ਹੋਏ ਕਿਸੇ ਕੋਲੋਂ, ਸਾਡੇ ਕੋਲ ਡਬਲ ਸੱਪ ਹੀ ਹੈ ਤੇ ਡਬਲ ਸੱਪ ਹੁਣ ਕੱਢਿਆ ਕਰਾਂਗੇ ਅਸੀਂ।
ਬਹੁਤ ਬਹੁਤ ਧੰਨਵਾਦ। ਇਹ ਟੀਟੂ ਬਾਣੀਆ ਜੀ ਅੱਜ ਕਿਸਾਨਾਂ ਦੇ ਨਾਲ ਖਸਖਸ ਦੀ ਖੇਤੀ ਲਈ ਇੱਥੇ ਪਹੁੰਚੇ ਆ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਤੇ ਦੇਖਦੇ ਆ ਹੁਣ ਕੀ ਅਗਲਾ ਨਤੀਜਾ ਆਉਂਦਾ ਹੈ।
ਬਸ ਉਹਨਾਂ ਨੇ ਮੰਗ ਪੱਤਰ ਦਿੱਤਾ ਹੈਗਾ ਵੀ ਪੰਜਾਬ ਦੀ ਜਵਾਨੀ ਨੂੰ ਤੇ ਕਿਸਾਨੀ ਨੂੰ ਬਚਾਉਣ ਵਾਸਤੇ ਕੋਈ ਦਿੱਤਾ ਹੈ, ਸਰਕਾਰ ਨੂੰ ਭੇਜਦਾ ਜੀ।